ਹੌਲੀ ਰੱਖ ਲਗਾਮ, ਖਿੱਚ ਲਗਾਮਾਂ। ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਆਪਣੇ YouTube channel ਤੇ Facebook page ਦੇ ਉੱਪਰ। ਤੇ ਅੱਜ ਸ਼ਾਮ ਦਾ ਵੇਲਾ, ਮੌਸਮ ਅੱਜ ਬਹੁਤ ਠੰਡਾ ਠੰਡਾ ਮੌਸਮ ਹੈ ਤੇ ਜਾਨਵਰਾਂ ਨੂੰ ਗੇੜਾ ਦਵਾ ਕੇ ਲਿਆਉਂਦੇ ਆਪਾਂ। ਤੇ ਇੱਧਰ ਆਪਣਾ ਯੋਰਾ ਭਤੀਜਾ ਹੈ, ਬਹੁਤ ਦਿਨਾਂ ਦੀ ਜਿੱਦ ਕਰਦਾ ਸੀ, ਚਾਚਾ ਮੈਨੂੰ ਝੂਟਾ ਨਹੀਂ ਦਵਾਉਂਦਾ ਤੂੰ ਘੋੜੀ ਤੇ। ਅੱਜ ਇਹਨੂੰ ਚੱਲ ਜੋਰੇ ਲੈ ਚੱਲ ਹੱਕ ਦੇ। ਚਲੋ ਜੀ ਬਾਹਰੇ, ਭਜਾਉਣੀ ਨਹੀਂ ਪੁੱਤ। ਚੰਗੇ ਵਾਹਨ 'ਚ ਲੇਟਾਂ ਲੂਟਾਂ ਲਵਾ ਕੇ ਲਿਆਉਣਾ ਇਹਨਾਂ ਦੇ ਅੱਜ ਵਿਸ਼ੇਰੀ ਦਾ, ਬਾਅਦ ਚ ਘੋੜੀ ਦਾ ਬਾਅਦ ਚ ਲਵਾ ਦਾਂਗੇ ਆਪਾਂ ਝੂਟਾ ਝਾਟਾ ਲੈ ਕੇ। ਉਹ ਇਹ ਖੱਬਲ ਖੁੱਬਲ ਚਰਨ ਦਾ ਬੜਾ ਲਾਲਚ ਕਰਦੀ ਆ। ਚੱਲ ਬੇਟਾ, ਭਜਾਈ ਨਾ ਚੰਗਾ, ਇੱਥੇ ਹੀ ਤਾਰ ਲਾ, ਇੱਥੇ ਤਾਰ ਲਾ, ਡਿੱਗਣਾ ਪਈ। ਹੌਲੀ ਖਿੱਚ ਕੇ ਖਿੱਚ ਕੇ ਖਿੱਚ ਕੇ, ਭਜਾਉਣੀ ਨਹੀਂ ਚੰਗਾ, ਹੌਲੀ ਰੋਕ ਕੇ ਚੱਲ ਚੱਲ, ਹੌਲੀ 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 ਰੱਖ। ਦੇਖੋ ਵੀ ਮੁੰਡਾ ਸਵਾਰੀ ਕਰਦਾ, ਇਹਨੂੰ ਸ਼ੌਂਕ ਬਹੁਤ ਆ। ਲਗਾਮਾਂ ਪੁੱਤ ਖਿੱਚ ਕੇ ਰੱਖ ਆ, ਇਹ ਇੱਕੋ ਹੀ ਕਰ ਦੋਨੇ। ਆਪਣੀ ਸਹਿਜਾਤੀ ਆ ਜਿਹੜੀ, ਇਹ ਲੱਡੋ ਦੇ ਨਾਲ ਹੀ ਰਹਿੰਦੀ ਆ ਜ਼ਿਆਦਾਤਰ, ਘੋੜੀ ਕੋਲੇ ਘੱਟ ਜਾਂਦੀ ਆ ਇਹ। ਚੱਲ ਬੇਟਾ, ਇਹਦੇ ਨਾਲ ਬੱਤ ਰਹਿੰਦੀ ਆ ਇਹ ਚੋਕ ਟਾਈਮ। ਚੱਲ ਬੇਟਾ, ਲਿਆ ਲਿਆ ਹੱਕ ਲਿਆ। ਮੌਸਮ ਠੰਡਾ ਇਹਦਾ ਗੇੜਾ ਗੂੜਾ ਦਵਾ ਦਿੰਦੇ ਹੁੰਦੇ ਆਪਾਂ ਜਿੰਨਾ ਕੁ ਆਪਾਂ ਨੂੰ ਟਾਈਮ। ਲਗਾਮਾਂ ਥੱਲੇ ਨੂੰ ਕਰਿਆ ਕਰ ਪੁੱਤ, ਤਾਹਾਂ ਨਾ ਵਾਲੀ ਚੱਕਿਆ ਕਰ, ਖਿੱਚ ਕੇ ਰੱਖ। ਆਉਂਦਾ ਚੋਬਰ ਆਪਣਾ। ਹੌਲੀ ਪੁੱਤ ਹੌਲੀ, ਖਿੱਚ ਕੇ ਰੱਖ ਲਗਾਮ, ਹੌਲੀ ਰੱਖ ਲਗਾਮ, ਖਿੱਚ ਲਗਾਮਾਂ, ਖਿੱਚ ਖਿੱਚ ਲਗਾਮ, ਖਿੱਚ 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 ਲੈ ਖਿੱਚ ਲੈ ਖਿੱਚ ਲੈ, ਖਿੱਚ ਕੇ ਰੱਖ। ਵੱਜ ਗਈ, ਲੈ ਕੇ ਘਰ ਨੂੰ ਚੰਨੋ ਉਹਨੂੰ। ਉਰੇ ਲਿਆ ਮੋੜ ਕੇ। ਓਏ।
ਬਸ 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 ਬਸ। ਆ ਜਾ ਆ ਜਾ ਆ ਜਾ, ਉਰਾਂ ਲਿਆ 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 ਝੂਟਾ ਹੈ। ਓਏ ਡਰ ਕਿੰਨਾ ਕੁ ਲੱਗਿਆ ਸੀ?
ਡਰ ਤਾਂ ਕਾਹਨੂੰ ਲੱਗਿਆ ਹਨਾ, ਉਹ ਜੀ ਲੱਗਿਆ ਜਿਵੇਂ ਦਮ ਜਿਹਾ ਚੜਦਾ ਹੁੰਦਾ ਗਾ ਹਨਾ।
ਹਾਂ ਹਾਂ ਨਾ ਫਿਰ ਨਜ਼ਾਰੇ ਆਏ ਤੀ ਕਿ ਡਰ ਲੱਗਦਾ ਸੀ?
ਨਿਆਣੇ ਤਾਂ ਆਏ ਸੀ ਵਾਧੂ।
ਨਾ ਹੁਣ ਤੂੰ ਭਜਾਉਣੀ ਸਿੱਖ ਗਿਆ ਫਿਰ?
ਹਾਂ, ਹੁਣ ਸਿੱਖ ਹਾਂ, ਦੇਖੀ ਜੇ ਭਿਆਨੀ ਹੁੰਦੀ ਆਪਾਂ ਨੇ ਐਵੇਂ ਕਰਨਾ
ਕਿਵੇਂ ਭਜਾਉਂਦੇ ਹੁੰਦੇ ਨੇ ਫਿਰ? ਅਲਾ ਵੀ ਮੁੰਡੇ ਤੋਂ ਸੁਣੋ ਹਨਾ, ਨਵੇਂ ਚੋਬਰ ਤੋਂ ਇਹ ਹੁਣ ਦੱਸੂ ਆਪਾਂ ਨੂੰ ਵੀ ਕਿਵੇਂ ਘੋੜੀ ਭਜਾਉਣੀ ਆ, ਕਿਵੇਂ ਰੋਕਣੀ ਆ, ਇਹਨੂੰ ਸਾਰਾ ਕੁਝ ਪਤਾ ਲੱਗ ਗਿਆ। ਦੇਖ ਲਾ ਕਿਵੇਂ ਭਜਾਉਣੀ ਆ ਜਰੇ।
ਵੀ ਆਪਾਂ ਜੇ ਘੋੜੀ ਆਰਾਮ ਨਾਲ ਥੋੜੀ ਮੋਟੀ ਭੱਜਦੀ ਹੋਵੇ ਹਨਾ, ਵੀ ਐਵੇਂ ਉਹਦਾ ਆਪਾਂ ਐਵੇਂ ਕਰਦੇ ਫੁੱਲ ਤੇ ਭੱਜਣ ਲੱਗ ਜਾਂਦੀ।
ਹਾਂ ਠੀਕ ਆ।
ਜੇ ਰੋਕਣੀ ਹੋਵੇ ਆਪਾਂ ਐਵੇਂ ਜਮਾ ਥੱਲੇ ਕਰਕੇ ਨਾ ਐਵੇਂ ਦੱਬ ਐਵੇਂ ਖਿੱਚ ਲੈ, ਜਿਹਦੇ ਘੋੜੀ ਦਾ ਮੂੰਹ, ਜੇ ਘੋੜੀ ਦਾ ਮੂੰਹ ਉੱਤੇ ਹੋਣਾ ਚਾਹੀਦਾ, ਜੇ ਥੱਲੇ ਹੋਇਆ ਤਾਂ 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 ਰੁਕਣੀ ਛੱਡਤੀ।
ਹਾਂ ਜੇ ਤਾਹਾਂ ਹੋਇਆ ਫਿਰ ਰੁਕੂ।
ਹਾਂ, ਜੇ ਤਾਂ ਹੋਇਆ ਨਾ ਪੂਰਾ ਫਿਰ
ਲੈ ਵੀ ਸੁਣ ਲਓ ਮਿੱਤਰੋ, ਜੇ ਤਾਹਾਂ ਮੂੰਹ ਹੋਇਆ ਫਿਰ ਰੁਕੂ, ਜੇ ਥੱਲੇ ਮੂੰਹ ਹੋਇਆ ਫਿਰ ਲਗਾਮਾਂ ਕਿਵੇਂ ਖਿੱਚਣੀਆਂ ਨੇ ਫਿਰ?
ਤਾਂ ਤਾਂ ਕੰਮ ਮੋੜਨੇ ਵਾਲਾ।
ਹਾਂ ਕਿਵੇਂ ਖਿੱਚਣੀਆਂ ਫਿਰ ਰੋਕਣ ਵੇਲੇ? ਰੋਕਣ ਵੇਲੇ ਜੇ ਭੱਜੀ ਜਾਂਦੀ ਰੋਕਣੀ ਆ ਫਿਰ ਮੂੰਹ ਥੱਲੇ ਤਾਹਾਂ ਚਾਹੀਦਾ ਕਿ ਥੱਲੇ ਚਾਹੀਦਾ? ਹਾਂ ਥੱਲੇ ਨੂੰ ਚਾਹੀਦਾ। ਰੋਕ ਲਈ ਹੁਣ ਤੂੰ। ਜਵਾਕ ਆ ਭਤੀਜਾ ਜਿੱਦ ਬਹੁਤ ਕਰਦਾ ਸੀ, ਕਿੱਦੇ ਦਾ ਝੂਟੀ ਝੂਟੀ ਕਰਦਾ ਸੀ। ਇਹਨਾਂ ਝੂਟੀਆਂ ਦੇਤੀਆਂ ਆਪਾਂ ਘੋੜੀ ਤੇ। ਤੇ ਉਧਰ ਆਪਣੇ ਦੋਨੇ ਚੋਬਰ ਖੜੇ ਨੇ, ਤੇ ਲਾਡੋ ਤੇ ਸ਼ਹਿਜ਼ਾਦੀ। ਹਾਂ ਇਹ ਖੱਬਲ ਹੁੰਦਾ, ਖੱਬਲ ਦਾ ਬੜਾ ਲਾਲਚ ਕਰਦੇ ਨੇ ਖਾਣ ਦਾ, ਇਹ ਸੁਭਾਅ ਬਹੁਤ ਲੱਗਦਾ ਨੂੰ, ਚੰਗਾ ਵੀ ਹੁੰਦਾ। ਤੇ ਆਪਾਂ ਛੱਡ ਵੀ ਦਿੰਦੇ ਉਹਨਾਂ ਕੱਲਿਆਂ ਨੂੰ ਪਈ ਦੇ ਉੱਪਰ, ਤੁਰੀਆਂ ਫਿਰਦੀਆਂ ਖਾਈ ਜਾਂਦੇ ਨੇ ਘੰਟਾ ਕੱਥ ਨੇ। ਚੱਲ ਚੱਲ ਘਰ ਨੂੰ ਚੱਲ ਪੁੱਤ, ਲੈ ਚੱਲ ਘਰ ਨੂੰ, ਹੁਣ ਕੱਲ ਨੂੰ ਗੇੜਾ ਦੇ ਲਈ। ਚਲੋ ਵੀ ਓਕੇ, ਹੁਣ ਆਪ ਹੀ ਉੱਤਰ ਜੀ, ਕਿਵੇਂ ਉਤਰੇਗਾ? ਠੀਕ ਆ, ਹੱਕ ਦੇ ਟੱਕਰ ਦੇ ਹੁਣ ਮਾੜੀ ਜੀ, ਹੁਣ ਭਜਾ ਲਾ। ਚੱਲ ਤੈਨੂੰ ਮੂਰੇ ਵੀ ਝਾਕਾ। ਕਿਵੇਂ ਉਤਰੇਗਾ ਤੂੰ? ਇੱਥੇ ਰੱਖ। ਲੈ ਵੀ ਚੋਬਰ ਉਤਰ ਗਿਆ ਆਪਣਾ। ਓਕੇ ਜੀ। ਕੀਰਤ ਓਏ, ਕੀਰਤ।